ਚੁਣਾਵੀ ਚੰਦਾ ਭਾਵ ਕਿ ਇਲੈਕਟੋਰਲ ਬੌਂਡ ਨੂੰ ਲੈ ਕੇ ਹੈਰਾਨ ਕਰਨ ਵਾਲੀ ਤਸਵੀਰ ਸਾਹਮਣੇ ਆ ਰਹੀ ਹੈ। ਦਰਅਸਲ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਇਲੈਕਟੋਰਲ ਬੌਂਡ ਨੂੰ ਗੈਰ ਸੰਵਿਧਾਨਿਕ ਕਰਾਰ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਕੰਪਨੀਆਂ ਤੇ ਸਿਆਸੀ ਪਾਰਟੀਆਂ ਦੇ ਵਿੱਚ ਹਾਹਾਕਾਰ ਮਚ ਗਈ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੁਕਮ ਦਿੱਤਾ ਗਿਆ ਉਹ ਵੀ ਸਭ ਤੋਂ ਮਹੱਤਵਪੂਰਨ ਸੀ। ਇਲੈਕਸ਼ਨ ਕਮਿਸ਼ਨ ਨੂੰ ਇਹ ਗੱਲ ਆਖੀ ਗਈ ਕਿ ਸਾਰੀ ਦੀ ਸਾਰੀ ਜਾਣਕਾਰੀ, ਕਿਹਨੇ ਕਿਸ ਪਾਰਟੀ ਨੂੰ ਕਿੰਨਾ ਚੰਦਾ ਦਿੱਤਾ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਆਪਣੀ ਵੈਬਸਾਈਟ ਦੇ ਉੱਤੇ ਪਾਉਣੀ ਪਏਗੀ। ਤੇ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਜਾਣਕਾਰੀ ਸਾਡੇ ਕੋਲੇ ਕਿੱਥੋਂ ਆਏਗੀ? ਤਾਂ ਫਿਰ SBI bank ਨੂੰ ਹੁਕਮ ਦਿੱਤੇ ਗਏ ਕਿ ਸਾਰੀ ਦੀ ਸਾਰੀ ਜਾਣਕਾਰੀ ਜਲਦੀ ਤੋਂ ਜਲਦੀ ਪਬਲਿਸ਼ ਕਰ ਦਿੱਤੀ ਜਾਵੇ, ਪਬਲਿਕ ਕਰ ਦਿੱਤੀ ਜਾਵੇ। ਤੇ ਉਸ ਤੋਂ ਬਾਅਦ ਵਿੱਚ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਉਹ ਸਾਰੀ ਜਾਣਕਾਰੀ ਆਪਣੀ ਵੈਬਸਾਈਟ ਦੇ ਉੱਤੇ ਸਾਂਝੀ ਕਰ ਦਿੱਤੀ ਗਈ ਹੈ, ਜਿਹਨੂੰ ਹੁਣ ਕੋਈ ਵੀ ਖੋਲ੍ਹ ਕੇ ਵੇਖ ਸਕਦਾ ਹੈ। ਸਭ ਤੋਂ ਜ਼ਿਆਦਾ ਚੰਦਾ ਦੇਣ ਵਾਲੀਆਂ ਕੰਪਨੀਆਂ 'ਚ ਦੂਜੇ ਨੰਬਰ ਦੇ ਉੱਤੇ ਰਹੀ Mega Engineering and Infrastructure Limited ਨੇ ਅਕਤੂਬਰ 2020 'ਚ 20 ਕਰੋੜ ਦਾ ਚੰਦਾ ਦਿੱਤਾ ਸੀ। ਨਿਊਜ਼ ਏਜੰਸੀ PTI ਦੇ ਮੁਤਾਬਿਕ ਇਸ ਸਾਲ ਅਕਤੂਬਰ ਨਵੰਬਰ 'ਚ ਕੰਪਨੀ ਨੂੰ 4500 ਕਰੋੜ ਦੀ ਲਾਗਤ ਵਾਲੀ ਏਸ਼ੀਆ ਦੀ ਸਭ ਤੋਂ ਲੰਬੀ ਜੋਜਿਲਾ ਪਾਸ ਟਨਲ, ਜੋ ਕਿ ਜੰਮੂ ਕਸ਼ਮੀਰ ਤੋਂ ਲਦਾਖ ਤੱਕ ਜਾਂਦੀ ਹੈ, ਉਹਦਾ ਠੇਕਾ ਮਿਲਿਆ। ਫਿਰ ਮਾਰਚ 2023 'ਚ ਇਸ ਕੰਪਨੀ ਨੂੰ ਬਾਂਦਰਾ ਕੁਰਲਾ ਕੰਪਲੈਕਸ ਦੇ ਵਿੱਚ ਬੁਲੇਟ ਟ੍ਰੇਨ ਸਟੇਸ਼ਨ ਬਣਾਉਣ ਦੇ ਲਈ 3681 ਕਰੋੜ ਦਾ ਪ੍ਰੋਜੈਕਟ ਮਿਲਿਆ। ਅਪ੍ਰੈਲ 2023 'ਚ ਕੰਪਨੀ ਨੇ 140 ਕਰੋੜ ਦੇ ਇਲੈਕਟੋਰਲ ਬੌਂਡ ਖਰੀਦੇ। ਫਿਰ ਨਵੰਬਰ ਦੇ ਵਿੱਚ 2019 ਵਾਲੇ ਸਾਲ ਦੇ ਵਿੱਚ ਕੰਪਨੀ ਨੂੰ ਬਾਂਦਰਾ 'ਚ 4558 ਕਰੋੜ ਦੇ ਨੇੜੇ ਤੇੜੇ ਦਾ ਪੋਲਾਵਰਮ ਪ੍ਰੋਜੈਕਟ ਦਾ ਠੇਕਾ ਮਿਲਿਆ। ਇਸ ਤੋਂ ਠੀਕ ਪਹਿਲਾਂ ਅਕਤੂਬਰ 2019 ਦੇ ਵਿੱਚ ਕੰਪਨੀ ਨੇ 5 ਕਰੋੜ ਦਾ ਬੌਂਡ ਖਰੀਦਿਆ ਸੀ। ਇਲੈਕਸ਼ਨ ਕਮਿਸ਼ਨ ਦੇ ਦੁਆਰਾ ਜਾਰੀ ਚੁਣਾਵੀ ਚੰਦੇ ਦੀ ਰਿਪੋਰਟ ਦੇ ਅਨੁਸਾਰ 2019 ਦੇ ਵਿੱਚ ਕੰਪਨੀ ਨੇ ਕੁੱਲ 130 ਕਰੋੜ ਦੇ ਬੌਂਡ ਖਰੀਦੇ, ਜਿਨ੍ਹਾਂ ਚੋਂ 125 ਕਰੋੜ ਭਾਜਪਾ ਤੇ 5 ਕਰੋੜ ਕਾਂਗਰਸ ਨੂੰ ਚੰਦੇ ਦੇ ਰੂਪ ਦੇ ਵਿੱਚ ਦਿੱਤੇ ਗਏ। ਕਈ ਕੰਪਨੀਆਂ ਜਿਨ੍ਹਾਂ ਨੇ ਮੁਨਾਫੇ ਤੋਂ ਕਿਤੇ ਜ਼ਿਆਦਾ ਦਾ ਚੰਦਾ ਦਿੱਤਾ ਹੈ, ਉਹਨਾਂ 'ਚ ਸਭ ਤੋਂ ਜ਼ਿਆਦਾ 1368 ਕਰੋੜ ਦਾ ਚੁਣਾਵੀ ਚੰਦਾ ਦੇਣ ਵਾਲੀ ਫਿਊਚਰ ਗੇਮਿੰਗ ਦਾ ਸ਼ੁੱਧ ਮੁਨਾਫਾ 2020 ਤੋਂ ਲੈ ਕੇ 2024 ਦੇ ਵਿੱਚ ਮਹਿਜ਼ 215 ਕਰੋੜ ਦਾ ਸੀ। Quick Supply Chain Private Limited ਨੇ ਵਿੱਤੀ ਵਰ੍ਹੇ 2023 ਦੇ ਵਿੱਚ ਆਪਣੀ 22 ਕਰੋੜ ਦੀ ਕਮਾਈ ਦੇ ਮੁਕਾਬਲੇ 410 ਕਰੋੜ ਦਾ ਚੁਣਾਵੀ ਬੌਂਡ ਖਰੀਦਿਆ। ADR ਦੇ ਸੰਸਥਾਪਕਾਂ 'ਚ ਸ਼ਾਮਿਲ ਜਗਦੀਪ ਛੋਕਰ ਨੇ ਕਿਹਾ ਕਿ ਸੁਪਰੀਮ ਕੋਰਟ ਦੀ ਨਿਗਰਾਨੀ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ ਨੇ ਦਾਅਵਾ ਕੀਤਾ ਹੈ ਕਿ 1751 ਕਰੋੜ ਦਾ ਚੁਣਾਵੀ ਚੰਦਾ ਉਹਨਾਂ ਕੰਪਨੀਆਂ ਨੇ ਦਿੱਤਾ ਜਿਨ੍ਹਾਂ ਨੂੰ ਭਾਜਪਾ ਦੀ ਸਰਕਾਰ ਨੇ ਕਰੀਬ 62,000 ਕਰੋੜ ਦੇ ਠੇਕੇ ਦਿੱਤੇ ਨੇ। ਜੇਕਰ ਗੱਲ ਕਰੀਏ ਫਿਊਚਰ ਗੇਮਿੰਗ ਦੀ, ਤਾਂ ਇਸ ਕੰਪਨੀ ਨੇ ਮੁਨਾਫੇ ਤੋਂ ਲਗਭਗ 6 ਗੁਣਾ ਵੱਧ ਦਾ ਚੰਦਾ ਦਿੱਤਾ ਹੈ। ਫਿਊਚਰ ਗੇਮਿੰਗ ਨੇ ਕੁੱਲ 1365 ਕਰੋੜ ਦਾ ਚੰਦਾ ਦਿੱਤਾ ਹੈ। ਜੇਕਰ ਪਾਰਟੀ ਦੇ ਵੱਲੋਂ ਦਿੱਤੀ ਗਈ ਰਾਸ਼ੀ ਤੇ ਹਿੱਸੇਦਾਰੀ ਦੀ ਗੱਲ ਕਰੀਏ ਤਾਂ TMC ਨੂੰ 542 ਕਰੋੜ ਦਾ ਚੰਦਾ ਗਿਆ, ਜਿਹਦੀ ਹਿੱਸੇਦਾਰੀ 39% ਬਣਦੀ ਹੈ। DMK ਨੂੰ 53 ਕਰੋੜ ਦਾ ਚੰਦਾ ਦਿੱਤਾ ਗਿਆ, ਜਿਹਦੀ ਹਿੱਸੇਦਾਰੀ 36.8% ਬਣੀ।
BSR ਨੂੰ 154 ਕਰੋੜ ਦਾ ਚੰਦਾ ਗਿਆ, ਜਿਹਦੀ ਹਿੱਸੇਦਾਰੀ 11.5% ਬਣੀ। ਭਾਜਪਾ ਨੂੰ 100 ਕਰੋੜ ਦਾ ਚੰਦਾ ਦਿੱਤਾ ਤੇ ਇਹਦੀ ਹਿੱਸੇਦਾਰੀ 7.3% ਬਣ ਜਾਂਦੀ ਹੈ। ਕਾਂਗਰਸ ਨੂੰ 50 ਕਰੋੜ ਦਾ ਚੰਦਾ ਗਿਆ, ਜਿਹਦੀ ਹਿੱਸੇਦਾਰੀ 3.6% ਬਣ ਜਾਂਦੀ ਹੈ ਤੇ SKM ਨੂੰ 11 ਕਰੋੜ ਦਾ ਚੰਦਾ ਦਿੱਤਾ ਗਿਆ, ਜਿਹਦੇ ਵਿੱਚ ਹਿੱਸੇਦਾਰੀ 0.8% ਬਣਦੀ ਹੈ ਅਤੇ SDF ਨੂੰ 5 ਕਰੋੜ ਦਾ ਚੰਦਾ ਦੇਣ ਮਗਰੋਂ ਇਸ ਦੀ ਹਿੱਸੇਦਾਰੀ 0.3% ਬਣ ਗਈ ਹੈ। ਇਸ ਕੰਪਨੀ ਦਾ 2020 ਤੋਂ 2023 ਦੇ ਵਿਚਾਲੇ ਸ਼ੁੱਧ ਲਾਭ ਸਿਰਫ 215 ਕਰੋੜ ਰਿਹਾ, ਪਰ ਇਹਦੇ ਬਾਵਜੂਦ 2020 ਤੋਂ 2024 ਦੇ ਵਿੱਚ ਸਭ ਤੋਂ ਜ਼ਿਆਦਾ 1365 ਕਰੋੜ ਦਾ ਚੁਣਾਵੀ ਚੰਦਾ ਇਸ ਕੰਪਨੀ ਦੇ ਵੱਲੋਂ ਭੇਟ ਕੀਤਾ ਗਿਆ, ਜਿਹੜਾ ਲਾਭ ਤੋਂ 6 ਗੁਣਾ ਵੱਧ ਬਣਦਾ ਹੈ। ਜੇਕਰ ਕੰਪਨੀ ਦੇ ਸੰਸਥਾਪਕ ਦੀ ਗੱਲ ਕਰੀਏ ਤਾਂ ਸੈਂਟੀਆਗੋ ਮਾਰਟਨ ਲਾਟਰੀ ਕਿੰਗ ਦੇ ਨਾਮ ਦੇ ਨਾਲ ਮਸ਼ਹੂਰ ਹੈ, ਜਿਹੜਾ ਪਹਿਲਾਂ ਮਿਆਂਮਾਰ ਦੇ ਵਿੱਚ ਦਿਹਾੜੀ ਮਜ਼ਦੂਰ ਦਾ ਕੰਮ ਕਰਦਾ ਹੁੰਦਾ ਸੀ। ਫਿਰ ਤਮਿਲਨਾਡੂ ਦੇ ਵਿੱਚ ਚਾਹ ਦੀ ਦੁਕਾਨ ਚਲਾਈ ਤੇ ਉਸ ਤੋਂ ਬਾਅਦ ਵਿੱਚ ਇਹ ਲੋਟਰੀ ਟਿਕਟ ਦੇ ਬਿਜ਼ਨਸ ਦੇ ਵਿੱਚ ਆਣ ਗਿਆ, ਜਿਸ ਤੋਂ ਬਾਅਦ ਇਹਨੂੰ ਤਰੱਕੀ ਮਿਲੀ ਹੈ। 2021 ਚ ਮਾਰਟਨ ਰੋਜ਼ਾਨਾ 1.2 ਕਰੋੜ ਲੋਟਰੀ ਟਿਕਟ ਵੇਚਣ ਲੱਗ ਗਿਆ ਸੀ। ਫਿਰ 2003 ਦੇ ਵਿੱਚ ਜੈ ਲਲਿਤਾ ਦੀ ਸਰਕਾਰ ਆਈ ਤੇ ਜੈ ਲਲਿਤਾ ਨੇ ਲੋਟਰੀ ਬੈਨ ਕਰ ਦਿੱਤੀ ਤੇ 2011 ਦੇ ਵਿੱਚ ਫਿਰ ਸੱਤਾ 'ਚ ਆਉਣ ਦੇ ਕੁਝ ਮਹੀਨੇ ਬਾਅਦ ਹੀ ਮਾਰਟਿਨ ਨੂੰ ਗ੍ਰਿਫਤਾਰ ਕਰਵਾ ਦਿੱਤਾ ਗਿਆ। ਮਾਰਟਿਨ ਤੇ ਕੇਰਲ ਦੇ ਵਿੱਚ ਲੋਟਰੀ ਧੋਖਾਧੜੀ ਦੇ 30 ਤੋਂ ਜ਼ਿਆਦਾ ਮਾਮਲੇ ਦਰਜ ਹੈ ਤੇ ਇਸੇ ਦਰਮਿਆਨ ਸੂਬੇ ਦੀ ਆਰਥਿਕ ਅਪਰਾਧ ਯੂਨਿਟ ਨੇ ਮਾਰਟਿਨ ਦੀ 450 ਕਰੋੜ ਦੀ ਬੈਂਕ ਡਿਪੋਜ਼ਿਟ ਦੀ ਸੰਪਤੀ ਵੀ ਜ਼ਬਤ ਕੀਤੀ ਸੀ। ਜੇਕਰ ਹੁਣ ਗੱਲ ਕਰੀਏ ਮੈਗਾ ਗਰੁੱਪ ਦੀ, ਤਾਂ ਉਹਨਾਂ ਨੇ ਸਿਆਸੀ ਪਾਰਟੀ ਨੂੰ ਕੁੱਲ 1195 ਕਰੋੜ ਦਾ ਚੰਦਾ ਦਿੱਤਾ, ਜਿਹਦੇ ਚੋਂ ਪ੍ਰਤੀ ਪਾਰਟੀ ਰਾਸ਼ੀ ਦੀ ਗੱਲ ਕਰੀਏ ਤਾਂ ਭਾਜਪਾ ਨੂੰ 64 ਕਰੋੜ, BRS ਨੂੰ 195 ਕਰੋੜ, ਕਾਂਗਰਸ ਨੂੰ 137 ਕਰੋੜ, DMK ਨੂੰ 85 ਕਰੋੜ, TDP ਨੂੰ 48 ਕਰੋੜ, YSR ਨੂੰ 37 ਕਰੋੜ, ਜਨਸੈਨਾ ਪਾਰਟੀ ਨੂੰ 14 ਕਰੋੜ, JDU ਨੂੰ 10 ਕਰੋੜ ਤੇ JDS ਨੂੰ 5 ਕਰੋੜ ਦਾ ਚੰਦਾ ਦਿੱਤਾ ਗਿਆ। 3 ਸਾਲ ਦੇ ਵਿੱਚ ਕੰਪਨੀ ਦਾ ਮੁਨਾਫਾ 1.5 ਗੁਣਾ ਵਧਿਆ। ਕੰਪਨੀ ਦਾ 31 ਮਾਰਚ 2023 ਚ ਕਾਰੋਬਾਰ 31,766 ਕਰੋੜ ਦਾ ਸੀ, ਜੋ ਕਿ ਪਿਛਲੇ ਵਿੱਤੀ ਵਰ੍ਹੇ ਤੋਂ 10% ਜ਼ਿਆਦਾ ਸੀ। ਕੰਪਨੀ ਦਾ ਸ਼ੁੱਧ ਮੁਨਾਫਾ 2797 ਕਰੋੜ ਰਿਹਾ। 2020 ਚ ਕੰਪਨੀ ਦਾ ਕਾਰੋਬਾਰ 1966 ਕਰੋੜ ਤੇ ਸ਼ੁੱਧ ਮੁਨਾਫਾ 1712 ਕਰੋੜ ਰਿਹਾ। ਕੰਪਨੀ ਨੇ ਬੌਂਡ ਤੋਂ 2024 ਚ 30 ਕਰੋੜ, 2023 ਚ 605 ਕਰੋੜ, 2022 ਚ 224.8 ਕਰੋੜ, 2021 ਚ 178 ਕਰੋੜ, 2020 ਦੇ ਵਿੱਚ 19 ਕਰੋੜ ਤੇ 2019 ਚ 130 ਕਰੋੜ ਦਾ ਚੰਦਾ ਦਿੱਤਾ। ਜੇਕਰ ਇਸ ਕੰਪਨੀ ਦੇ ਮਾਲਕ PV Reddy ਦੀ ਗੱਲ ਕਰੀਏ ਤਾਂ ਰੈੱਡੀ ਭਾਰਤ ਦੇ 54ਵੇਂ ਸਭ ਤੋਂ ਅਮੀਰ ਵਿਅਕਤੀ ਹੈ। ਰੈੱਡੀ ਨੇ 1999 ਚ ਨਗਰਪਾਲਿਕਾ ਦੇ ਛੋਟੇ ਪਾਈਪ ਸਪਲਾਈ ਕਰਨ ਦੇ ਲਈ ਇੱਕ ਕੰਪਨੀ ਬਣਾਈ, ਫਿਰ ਬੰਨ ਤੇ ਪਾਵਰ ਪਲਾਂਟ ਵਰਗੇ ਇਨਫਰਾ ਪ੍ਰੋਜੈਕਟਾਂ ਦੇ ਵਿੱਚ ਵਿਸਤਾਰ ਕੀਤਾ। ਰੈੱਡੀ 28,400 ਕਰੋੜ ਦੀ ਜਾਇਦਾਦ ਦੇ ਨਾਲ 54ਵੇਂ ਸਭ ਤੋਂ ਅਮੀਰ ਵਿਅਕਤੀ ਹੈ। ਇਸ ਕੰਪਨੀ ਨੂੰ 2019 ਚ 1.25 ਲੱਖ ਕਰੋੜ ਦਾ ਵੱਡਾ ਪ੍ਰੋਜੈਕਟ ਮਿਲਿਆ। 2019 ਚ ਦਰਅਸਲ ਤੇਲੰਗਾਨਾ 'ਚ ਦੇਸ਼ ਦੇ ਸਭ ਤੋਂ ਵੱਡੇ ਲਿਫਟ ਇਰੀਗੇਸ਼ਨ ਪ੍ਰੋਜੈਕਟ ਦਾ ਕੰਮ ਸ਼ੁਰੂ ਹੋਇਆ। ਇਹਦੀ ਕੁੱਲ ਲਾਗਤ 1.17 ਲੱਖ ਕਰੋੜ ਦੀ ਸੀ। ਮੈਗਾ ਨੂੰ ਰੱਖਿਆ ਮੰਤਰਾਲੇ ਤੋਂ ਵੀ 500 ਕਰੋੜ ਦੇ ਨੇੜੇ ਤੇੜੇ ਦਾ ਪ੍ਰੋਜੈਕਟ ਮਿਲਿਆ।
ਸੋ ਇਸ ਤਰੀਕੇ ਦੇ ਨਾਲ ਹੋਰ ਵੀ ਕਈ ਕੰਪਨੀਆਂ ਨੇ ਇਸ ਸੂਚੀ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਦਿੱਤੇ ਚੰਦੇ ਨੂੰ ਲੈ ਕੇ ਅਟਕਲਾਂ ਜਾਰੀ ਹੈ। ਪਰ ਸੁਪਰੀਮ ਕੋਰਟ ਦੇ ਵੱਲੋਂ ਇਲੈਕਟੋਰਲ ਬੌਂਡ ਨੂੰ ਗੈਰ ਸੰਵਿਧਾਨਕ ਐਲਾਨੇ ਜਾਣ ਮਗਰੋਂ ਸਿਆਸੀ ਪਾਰਟੀਆਂ ਦੇ ਨਾਲ ਇਹਨਾਂ ਕੰਪਨੀਆਂ ਦੀ ਆਪਸੀ ਸਾਂਝੇਦਾਰੀ ਵੀ ਸਾਹਮਣੇ ਆ ਚੁੱਕੀ ਹੈ। ਬਾਕੀ ਕੰਪਨੀਆਂ 'ਚ ਕਿਸ ਨੂੰ ਕਿੰਨਾ ਚੰਦਾ ਦਿੱਤਾ ਗਿਆ, ਕਿਹੜੀ ਕੰਪਨੀ ਨੇ ਕਿਹੜੀ ਪਾਰਟੀ ਨੂੰ ਕਿੰਨੇ ਪੈਸੇ ਦਿੱਤੇ, ਉਸ ਬਾਰੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।